ਕਿਸਾਨ ਵੀਰੋ, kisani kitta ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਤੁਹਾਡੇ ਨਾਲ ਆਪਾਂ ਵੈੜ ਦੀ ਡਿਟੇਲ ਸਾਂਝੀ ਕਰਾਂਗੇ। ਤੇ ਪਹਿਲਾਂ ਵੀਡੀਓ ਬਣਾਉਣ ਦੀ ਤਰੀਕ ਨੋਟ ਕਰ ਲਓ, ਅੱਜ 17 ਤਰੀਕ, 17 ਜਨਵਰੀ 2024 ਨੂੰ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਤੇ 18 ਦੀ ਸਵੇਰ ਨੂੰ ਆਪਾਂ ਚੈਨਲ ਤੇ ਅਪਲੋਡ ਕਰ ਦਿਆਂਗੇ। ਆ ਦੇਖ ਸਕਦੇ ਜੇ, ਪਹਿਲਣ ਵੈੜ ਆ, 6 ਦੰਦ ਆ ਮੂੰਹ। ਤੇ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਤਰਨਤਾਰਨ ਤੋਂ ਜਿਹੜੀ ਦੂਰੀ ਆ ਲਗਭਗ ਕੋਈ 6 ਕਿਲੋਮੀਟਰ ਦੀ ਆ। ਤੇ ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਵਾ, ਉਹਦੇ ਤੋਂ 3 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਪਿੰਡ ਆਪਣਾ। ਤੇ ਬਾਕੀ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਉਹਨੂੰ ਪ੍ਰੋਪਰ ਐਡਰੈਸ ਆਪਾਂ ਦੱਸ ਦਾਂਗੇ, ਫੋਨ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ। ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰਕੇ ਕੋਈ ਵੀ ਵੀਰ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਆ ਦੇਖ ਸਕਦੇ ਜੀ। ਆ ਦੋਸਤੋ, ਮੂੰਹੋਂ 6 ਦੰਦ ਆ, ਪਹਿਲਣ ਵੈੜ ਆ, ਸੀਲ ਸਾਊ ਪੂਰੀ ਆ। ਆ ਦੇਖ ਸਕਦੇ ਜੀ ਦੋਸਤੋ, ਜਿੰਨਾ ਪਛਾਣ ਨੂੰ ਓਨਾ ਹੀ ਗਾਂਹ ਨੂੰ ਹਵਾਨਾ ਤਿਆਰ ਕੀਤਾ ਵਾ। ਪੂਰਾ ਮੁੱਠੀ ਵਾਲਾ ਥਣ ਆ, ਚਵਾਈ ਵਾਲਾ, ਪੂਰਾ ਮੋਟਾ ਥਣ ਆ। ਬਾਕੀ ਭਲ ਭੁਲ ਪੂਰੀ ਪਈ ਆ ਤੇ ਕੋਈ 5-6 ਦਿਨ ਬਾਕੀ ਆ। ਆ ਦੇਖ ਸਕਦੇ ਜੀ, ਆ ਚਾਰ ਥਣ ਪ੍ਰੋਪਰ ਦੇਖ ਸਕਦੇ ਜੀ। ਭਲ ਦਾ ਕਰਕੇ ਥੋੜਾ ਛੋਟਾ ਨਜ਼ਰ ਆਊ ਥਣ, ਬਾਕੀ ਪੂਰਾ ਮੁੱਠੀ ਚ ਆਉਂਦਾ ਥਣ। ਆ ਦੇਖ ਸਕਦੇ ਜੀ ਦੋਸਤੋ, ਇਹਦੇ ਕੋਈ 5 ਤੋਂ 6 ਦਿਨ ਬਾਕੀ ਆ, ਹਫਤਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਮੂੰਹੋਂ ਛਿੱਗੀ ਆ। ਆ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ। ਆ ਬੈਕ ਸਾਈਡ ਤੋਂ ਚੈੱਕ ਕਰ ਲਓ। ਤੇ ਦੋਸਤੋ, ਆ ਤੁਹਾਨੂੰ ਇੱਕ ਦੱਸ ਦਿੰਦਾ ਜੀ ਵੀ ਇੱਕ ਇਹਦੇ ਬੱਚਾ ਲੱਗਾ ਮਗਰ, ਫਾਲਤੂ ਥਣ ਜਿਹੜਾ ਹੁੰਦਾ, ਤੇ ਉਹ ਬਾਕੀ ਥਣ ਤੋਂ ਕੋਈ 3 ਉਂਗਲਾਂ ਦਾ ਗੈਪ ਆ। ਤੇ ਵੇਖਣ ਨੂੰ ਭਲ ਦਾ ਕਰਕੇ ਪੂਰਾ ਮੋਟਾ ਜਾਪਦਾ, ਪਰ ਚੱਲਦਾ ਨਹੀਂ ਹੈਗਾ ਇਹ, ਚੱਲਦੇ ਪ੍ਰੋਪਰ ਚਾਰ ਹੀ ਆ। ਆ ਦੇਖ ਸਕਦੇ ਜੀ, ਆ ਫੇਸ ਕੁਆਲਿਟੀ ਵੀ ਚੈੱਕ ਕਰ ਲਓ ਵੈੜ ਦੀ, ਮੂੰਹ ਛਿੱਗੀ ਆ, ਪੂਰਾ ਰਾਜੀ ਆ, ਗੋਲ ਪੂਰੀ ਵੈੜ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਪੂਰੀ ਸੀਲ ਸਲੱਗ ਆ। ਤੇ ਪਹਿਲਾ ਸੂਆ ਵੱਛੀ ਸੂਣ ਜਾ ਰਹੀ ਆ, ਕੋਈ ਹਫਤਾ ਮੰਨ ਕੇ ਸੌਦਾ ਕਰ ਸਕਦਾ ਵੀਰ। ਅਜੇ ਵੈਸੇ ਸ਼ਹਿਦ ਹੀ ਆਉਂਦਾ ਵਾ, 10 ਦਿਨ ਵੀ ਖੜ ਸਕਦੀ ਆ। ਤੇ ਬਾਕੀ ਆਪ ਵੀਰਾਂ ਦੀ ਆਪੋ ਆਪਣੀ ਸਮਝ ਆ। ਤੇ ਮੇਰੀ ਵਾਰ-ਵਾਰ ਇਹੋ ਬੇਨਤੀ ਹੁੰਦੀ ਆ ਵੀ ਕਿਤੇ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਜਿਹੜਾ ਸੂਇਆ ਸਵਾਇਆ ਪਸ਼ੂ ਉਹਦੀ ਦੋ ਡੰਗ ਚਵਾਈ ਕਰਕੇ ਤੇ ਜਿਹੜਾ ਸੂਣ ਵਾਲਾ ਗੱਭਣ ਆ ਉਹਦੀ ਤਿੱਪ ਕੇ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਆ ਦੇਖ ਸਕਦੇ ਜੀ, ਪੂਰੇ ਗੁੰਦਵੇਂ ਸਰੀਰ ਦੀ ਵੱਛੀ, ਕੋਈ ਕਮੀ ਪੇਸ਼ੀ ਨਹੀਂ ਆ।
ਆ ਫੇਸ ਕੁਆਲਿਟੀ ਫਿਰ ਤੋਂ ਚੈੱਕ ਕਰ ਲਓ। ਮੂੰਹੋਂ 6 ਦੰਦ ਆ, ਕਿਨਾਰੀ ਦੇ ਦੰਦ ਜੇ ਦੁੱਧ ਵਾਲੇ ਉਦਾਂ ਹੀ ਖੜੇ ਆ। ਆ ਦੇਖ ਸਕਦੇ ਜੀ। ਇੱਕ ਵਾਰ ਫਿਰ ਤੋਂ ਥਣ ਚੈੱਕ ਕਰ ਲਓ। ਪੂਰਾ ਮੁੱਠੀ ਥਣ ਆ। ਬਾਕੀ ਦੋਸਤੋ, ਜਿੰਨਾ ਪਿੱਛੇ ਨੂੰ ਓਨਾ ਹੀ ਅੱਗੇ ਨੂੰ ਹਵਾਨਾ ਤਿਆਰ ਕੀਤਾ ਵਾ ਵੱਛੀ ਨੇ, ਤੇ ਆਪਾਂ ਵਧੀਆ ਦੁੱਧ ਦੀ ਉਮੀਦ ਕਰ ਸਕਦੇ ਹਾਂ। ਦੇਖੋ, ਬਾਕੀ ਜਿਹੜੇ ਪਾਰਖੂ ਵੀਰ ਆ, ਉਹਨਾਂ ਨੂੰ ਪਤਾ ਹੀ ਲੱਗ ਜਾਂਦਾ ਵਾ ਜਾਤ ਪਾਤ ਵੇਖ ਕੇ ਕਿ ਕਿੰਨਾ ਦੁੱਧ ਕੱਢੂਗੀ। ਬਾਕੀ ਇਹਦਾ ਆਪਾਂ ਰਿਕਾਰਡ ਕੋਈ ਨਹੀਂ ਦੱਸ ਸਕਦੇ, ਨਾ ਆਪਾਂ ਨੂੰ ਪਤਾ ਹੀ ਆ, ਐਵੇਂ ਫਾਲਤੂ ਕਹੀ ਜਾਈਏ ਜਾਂ 20 ਲੀਟਰ ਕੱਢ ਜੂਗੀ, 18 ਕੱਢ ਜੂ ਜਾਂ 15 ਕੱਢ ਜੂਗੀ। ਇਹ ਆਪਣੀ ਸੇਵਾ ਤੇ ਡਿਪੈਂਡ ਆ। ਬਾਕੀ ਜਿਹੜੇ ਵੀਰ ਬਰੀਡ ਬਰੂਡ ਤੇ ਕੰਮ ਕਰਦੇ, ਉਹਨਾਂ ਨੂੰ ਆਪ ਹੀ ਨਜ਼ਰ ਆ ਜਾਂਦਾ ਹੁੰਦਾ ਵੀ ਕਿੰਨਾ ਦੁੱਧ ਕੱਢੂਗੀ। ਆ ਦੇਖ ਸਕਦੇ ਜੀ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਇਹਦੇ ਮੁੱਲ ਦੀ। ਮੁੱਲ ਇਹਦਾ ਬਿਲਕੁਲ ਜਾਇਜ਼ ਹੀ ਰੱਖਿਆ ਗਿਆ। ਤੇ ਬਾਕੀ ਮੇਰੇ ਵੀਰਾਂ ਦੇ, ਬਹੁਤ ਵੀਰਾਂ ਦੇ ਫੋਨ ਆਉਂਦੇ ਸੀ ਵੀ ਕੋਈ ਦੰਦਾਂ 'ਚ ਵੈੜ ਹੋਵੇ, ਕੋਈ ਦੰਦਾਂ 'ਚ ਵੱਛੀ ਲੱਭ ਕੇ ਦਿਓ, ਤੇ ਉਹਨਾਂ ਦੀ ਡਿਮਾਂਡ ਅੱਜ ਪੂਰੀ ਹੋਣ ਜਾ ਰਹੀ ਆ। ਮੁੱਲ ਕਰਨ ਨੂੰ ਵੀਰੇ ਇਹਦਾ 50 ਕਰ ਲਈਏ, 48 ਕਰ ਲਈਏ, ਮੁੱਲ ਇਹਦਾ ਭਾਵੇਂ 45 ਕਰ ਲਈਏ, ਜਿਹੜੀ ਲੈ ਦੇ ਆ ਉਹ 42,000 ਰੁਪਏ ਦੀ ਵੱਛੀ ਦਾਂਗੇ ਆਪਾਂ। ਤੇ 42 'ਚ ਸਿਰਫ ਛੋਟ ਛੱਪਾ ਹੀ ਹੋਣਾ ਵਾ। ਕੋਈ ਵੀਰ ਜ਼ਿਆਦਾ ਥੱਲੇ ਵਾਲਾ ਭਾਵੇਂ ਬੇਸ਼ੱਕ ਫੋਨ ਨਾ ਹੀ ਕਰੇ, 42 ਚ ਮਾਣ ਤਾਣ ਥੋੜਾ ਬਹੁਤਾ ਹੋਣਾ ਵਾ। ਤੇ ਬਾਕੀ ਵਾਰ-ਵਾਰ ਇਹੋ ਬੇਨਤੀ ਆ ਵੀ ਜਿਹੜਾ ਸੂਇਆ ਸਵਾਇਆ ਪਸ਼ੂ, ਉਹਦੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ। ਤੇ ਜਿਹੜਾ ਸੂਇਆ ਆ ਵਾ, ਜਿਹੜਾ ਸੂਣ ਵਾਲਾ ਵਾ, ਉਹਨੂੰ ਤਿੱਪ ਕੇ ਪਾਸ ਕਰਕੇ ਆਪਦਾ ਪੈਸਾ ਖਰਚਾ ਕਰੋ। ਆਹ ਦੇਖ ਸਕਦੇ ਜੀ। ਉਲਟ ਬਾਈ ਤੋਂ ਵੀ ਥਣ ਦੇਖ ਲਓ। ਬਾਕੀ ਦੋਸਤੋ, ਥਣ ਪੂਰਾ ਕੱਢ ਜੂਗੀ ਭਲ ਭੁਲ ਲੱਥਣ ਤੋਂ ਬਾਅਦ। ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ੍ਰੀ ਅਕਾਲ।